ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ ਜੀ? ਸਭ ਦੇ ਘਰ ਪਰਿਵਾਰ ਜਾਨਵਰ ਠੀਕ ਨੇ? ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣਾ ਕਬੂਤਰਾਂ ਦਾ ਸਮਾਨ ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਹੁੰਦਾ ਜੀ, ਦਵਾਈ ਵਗੈਰਾ ਜਾਂ ਕੋਈ ਵੀ ਕਬੂਤਰਾਂ ਦੀ ਅਸੈਸਰੀ। ਤੇ ਹੁਣ ਆਪਾਂ ਅੱਜ ਲੈ ਕੇ ਆਏ ਆ ਬਾਈ ਜੀ ਨਵੀਂ ਆਈਟਮ। ਜਿਵੇਂ ਹੁਣ ਤੁਹਾਨੂੰ ਪਤਾ ਜੋੜੇ ਲਾਉਣੇ ਆਪਾਂ ਜੀ, ਜੋੜੇ ਲਾਉਣ ਵਾਸਤੇ ਆਪਾਂ ਨੂੰ ਜਿਵੇਂ ਟਰੇ ਆ ਜਾਂ ਡਰਿੰਕਰ ਜਾਂ ਆਪਣੇ ਬੋਲਾਂ ਰੱਖਣ ਵਾਲੀਆਂ ਹੁੰਦੀਆਂ ਨੇ ਜੀ, ਝਾਂਡੇ ਰੱਖਣ ਵਾਲੇ ਹੁੰਦੇ ਆ, ਠੀਕ ਹੈ ਜੀ, ਉਹ ਲੈ ਕੇ ਆਏ ਆ ਬਾਈ ਜੀ। ਸਭ ਤੋਂ ਪਹਿਲਾਂ ਤਾਂ ਜੀ ਆਹ ਲੈ ਕੇ ਆਏ ਆਪਾਂ ਬੋਲ ਜਿਹੜੀ ਇਹ, ਤੇ ਨਾਲ ਬਾਈ ਜੀ ਆਹ ਪੈਚ ਆ ਇਹਦੇ, ਪੂਰਾ ਵਧੀਆ ਕੁਆਲਿਟੀ ਦਾ ਤੇ ਬਣਿਆ ਬਣਾਇਆ ਬਾਈ ਜੀ ਸੈੱਟ। ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਆਪਾਂ ਡਿਲੀਵਰੀ ਕਰ ਦਿੰਨੇ ਆ। ਬੋਲ ਹੋ ਗਈ ਜੀ, ਮੰਨ ਕੇ ਚਲੋ ਆਹ ਛੋਟੀ ਆ ਟਰੇ ਆ, ਜਿਵੇਂ ਆਪਾਂ ਜੋੜੇ ਲਾਉਨੇ ਆ ਜਾਲਾਂ ਦੇ ਵਿੱਚ, ਡੋਲੀਆਂ ਦੇ ਵਿੱਚ ਜੋੜੇ ਲਾਉਨੇ ਆ, ਉਹਦੇ ਲਈ ਦਾਣੇ ਪਾਉਣ ਵਾਸਤੇ, ਤੇ ਡਰਿੰਕਰ ਆ ਬਾਈ ਜੀ ਇਹ ਪਾਣੀ ਵਾਸਤੇ। ਇਹ ਜੋੜਿਆਂ ਨੂੰ ਜਿਵੇਂ ਆਪਾਂ ਕੱਲਾ ਕੱਲਾ ਜੋੜਾ ਲਾ ਕੇ ਛੱਡਦੇ ਆ ਨਾ, ਉਹਦੇ ਵਾਸਤੇ ਆ, ਠੀਕ ਆ ਜੀ। ਤੇ ਉਸ ਤੋਂ ਬਾਅਦ ਬਾਈ ਜੀ ਆਹ ਵੱਡਾ ਡਰਿੰਕਰ ਆ ਗਿਆ 3 ਲੀਟਰ ਵਾਲਾ। ਜਿਵੇਂ ਹੁਣ ਤੁਹਾਨੂੰ ਪਤਾ ਸਰਦੀਆਂ ਦੇ ਵਿੱਚ ਇਹ ਜ਼ਿਆਦਾ ਲੋੜ ਪੈਂਦੀ ਆ। 3 ਲੀਟਰ ਵਾਲਾ, 6 ਲੀਟਰ ਵਾਲਾ, 1 ਲੀਟਰ ਵਾਲਾ ਸਾਰੇ ਹੈਗੇ ਆਪਣੇ ਕੋਲੇ। ਉਸ ਤੋਂ ਬਾਅਦ ਬਾਈ ਜੀ ਆਪਣਾ ਆਹ ਤੁਹਾਨੂੰ ਪਤਾ ਹੀ ਖੁੱਡਿਆਂ ਦੇ ਵਿੱਚ ਲਾਉਣ ਵਾਲੇ ਪੱਚ, ਇਹ ਵਧੀਆ ਕੁਆਲਿਟੀ ਦੇ ਆਏ ਆ ਬਾਈ ਜੀ। ਇਹ ਖੁੱਲ੍ਹਦਾ, ਜੇ ਆਪਾਂ ਸਾਫ਼ ਕਰਨਾ ਤਾਂ ਖੋਲ੍ਹ ਕੇ ਸਾਫ਼ ਹੋ ਜਾਂਦਾ, ਠੀਕ ਆ ਜੀ। ਜਿਵੇਂ ਹੁਣ ਆਪਾਂ ਜਾਲਾਂ ਦੇ ਵਿੱਚ ਲਾਉਣ ਵਾਸਤੇ ਛੋਟੇ ਸਟੈਂਡ, ਠੀਕ ਆ ਜੀ। ਤੇ ਉਸ ਤੋਂ ਬਾਅਦ ਬਾਈ ਜੀ ਆਹ ਲੇਜ਼ਰ ਵਾਲੀਆਂ ਰਿੰਗਾਂ ਆਪਣੇ ਕੋਲ ਸਪੈਸ਼ਲ ਤਿਆਰ ਕਰਵਾ ਦਿੰਦੇ ਆ। ਜੇ ਕਿਸੇ ਵੀਰ ਭਰਾ ਨੇ ਨਾਮ, ਮੋਬਾਈਲ ਨੰਬਰ, ਫੋਟੋ ਵਾਲੀਆਂ ਬਣਵਾਉਣੀਆਂ ਨੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, ਠੀਕ ਆ ਜੀ। ਤੇ ਇੱਕ ਆਹ ਹੁੰਦੀਆਂ ਬਾਈ ਜੀ, ਜਿਵੇਂ ਕੱਚ ਵਾਲੀ ਕਹਿ ਦਿੰਦੇ ਆਪਾਂ, ਇੰਪੋਰਟਡ ਰਿੰਗ, ਠੀਕ ਆ। ਉਸ ਤੋਂ ਬਾਅਦ ਆਹ ਤੁਹਾਨੂੰ ਦਿਖਾਈ ਦਿੱਤੇ ਡਰਿੰਕਰ ਵਗੈਰਾ ਸਾਰਾ ਕੁਛ। ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਬਾਈ ਜੀ। ਕਿਸੇ ਵੀ ਤਰ੍ਹਾਂ ਦਾ ਕੋਈ ਆਪਾਂ ਡੋਲੀ ਪਿੰਜਰਾ ਬਣਵਾਉਣਾ, ਛਤਰੀ ਵਾਲਾ ਜਾਲ, ਛਤਰੀ ਚਾਹੀਦੀ ਆ ਤਾਂ ਆਪਣੇ ਨਾਲ ਸੰਪਰਕ ਕਰ ਲਓ ਜੀ। ਤਾਂ ਆਪਾਂ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਕਰਦੇ ਹਾਂ ਜੀ। ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਸਾਡਾ ਨੰਬਰ ਹੈ ਜੀ 8109530113, ਇਹ ਨੰਬਰ ਆਪਣਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਪਾਂ ਨੂੰ ਕੋਈ ਸਮਾਨ ਦੀ ਜ਼ਰੂਰਤ ਆ ਤਾਂ ਸਾਡੇ ਨਾਲ ਸੰਪਰਕ ਕਰ ਲਓ ਤੇ ਅਸੀਂ ਡਿਲੀਵਰੀ ਵੀ ਕਰਦੇ ਹਾਂ। ਆਪਣਾ ਜਿਹੜਾ ਮੈਡੀਕਲ ਸਟੋਰ ਆ ਇਹ ਬਾਈ ਜੀ ਪਿੰਡ ਘੜਾਣੀ ਕਲਾਂ, ਨੇੜੇ ਰਾੜਾ ਸਾਹਿਬ, ਲੁਧਿਆਣੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ ਜੀ ਇਹ। ਬਾਹਲੇ ਬੰਦੇ ਜਲੰਧਰ ਵੱਲ ਸੋਚੀ ਜਾਂਦੇ ਆ, ਉੱਧਰ ਨਹੀਂ ਹੈਗਾ। ਇਹ ਰਾੜਾ ਸਾਹਿਬ ਘੜਾਣੀ ਕਲਾਂ ਜਿਹੜਾ ਆਪਣਾ ਮੈਡੀਕਲ ਸਟੋਰ ਆ ਘੜਾਣੀ ਕਲਾਂ, ਠੀਕ ਆ ਜੀ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਦਿਓ ਤਾਂ ਕਿ ਅੱਗੇ ਤੋਂ ਅੱਗੇ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਤੇ ਬਾਕੀ ਹੋਰ ਕੋਈ ਜਾਣਕਾਰੀ ਚਾਹੀਦੀ ਆ ਤਾਂ ਸਾਡੇ ਨਾਲ ਨੰਬਰ ਤੇ ਫੋਨ ਤੇ